ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ। ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰ।
ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਮੀਟਿੰਗ ਦੇ ਸ਼ਾਮਲ ਸੀ, ਕੀ ਇਹ
ਜਦ ਕਿ ਗੱਲ ਤਾਂ ਇਹ ਸੀ, ਮੈਂ ਕਿਹਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ, ਤਾਂ ਲਾਇਆ।
ਗੱਲਬਾਤ ਹੋਈ ਹੈ ਜਿਹੜੀ ਰਘਬੀਰ ਸਿੰਘ
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ
ਦੇਖਦਾ ਸੁਣਿਆ ਉਹਨਾਂ ਨੇ ਕਹੇ ਨਹੀਂ ਬਲਵਾ ਕਰਨ ਵਾਸਤੇ ਉਹਨਾਂ ਨੇ ਆਦੇਸ਼ ਦਿੱਤੇ ਸੀ, ਦੁਖੀ ਹੋ ਗਏ ਇਹਨਾਂ ਨੇ
ਤੇ ਇੱਕ ਤਾਂ ਉਹ ਫਕਰੇ ਕੰਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ 'ਚ ਓੜ-ਪੋੜ ਕਰਨ ਦਾ ਯਤਨ
ਪਰ ਹੁਣ ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਅਸਤੀਫੇ ਨੂੰ ਲੈ ਕੇ?
ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਆ ਉਹ ਮੈਂ ਪੈਂਡਿੰਗ ਰੱਖ ਲਿਆ ਗਏ,
ਕਰਨਗੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ,
ਜੋ ਪੈਂਡਿੰਗ ਰੱਖ ਲਿਆ ਗਿਆ,
ਪੈਂਡਿੰਗ ਰੱਖ ਲਿਆ ਉਹਦਾ ਨਿਯੁਕਤ ਨਹੀਂ ਕੀਤਾ ਨਾ ਨਾਮ ਕੀਤਾ, ਪੈਂਡਿੰਗ ਰੱਖ ਲਿਆ।
ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਓਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ ਸਿੱਖਾਂ ਤੋਂ ਲੈਣੀ ਆ।
ਪਰ ਲੱਗਦਾ ਕਿ ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ।
ਹਾਂਜੀ,
ਜੇ ਪੰਜਾਬ ਦੀ ਸੱਤਾ ਜਾਂ ਰਾਜ ਭਾਗ ਸਿੱਖਾਂ ਨੇ
ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਧਾਮੀ ਸਾਹਿਬ?
ਅਸਤੀਫਾ ਇੱਦਾਂ ਹੀ ਪੈਂਡਿੰਗ ਕੀਤਾ ਗਿਆ ਪਿਆ ਜੇ ਉਹਨੂੰ ਲੋਕਾਂ ਦੇ ਨਾਲ ਫਿਰ ਵਾਪਸ ਆ ਜਾਣਗੇ।
ਦੇਣਾ। ਜੇ ਅੱਗੇ ਵੀਹ ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ ਸੌ ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ। ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ।
ਜੀ ਜੀ
ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ। ਏਜੰਡਾ ਮੂੰਹ ਜ਼ਬਾਨੀ ਦੱਸਿਆ ਗਿਆ, ਕੋਈ ਲਿਖਤੀ ਨਹੀਂ ਦਿੱਤਾ ਜਾਂਦਾ। ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰ।
ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਮੀਟਿੰਗ ਦੇ ਸ਼ਾਮਲ ਸੀ, ਕੀ ਇਹ ਕੋਈ ਗੱਲਬਾਤ
ਜਦ ਕਿ ਗੱਲ ਤਾਂ ਇਹ ਸੀ, ਮੈਂ ਕਿਹਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ, ਤਾਂ ਲਾਇਆ।
ਗੱਲਬਾਤ ਹੋਈ ਹੈ ਜਿਹੜੀ ਰਘਬੀਰ ਸਿੰਘ ਜਿਹੜਾ ਉਹਦੀ ਸੇਵਾ ਰਹਿਣਗੀਆਂ
ਜੀ
ਪਰ ਅ, ਉਸ ਦੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾ ਨੂੰ ਵੀ, ਉਹਨਾਂ ਨੂੰ ਮੁਕਤ ਕਰਤਾ ਸੇਵਾ।
ਅਕਾਲ ਤਖਤ ਦੇ ਜਥੇਦਾਰੀ
ਖਤਮ ਕਰਨ ਦਾ ਕੀ ਕਾਰਨ ਹੈਗਾ ਜੀ?
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ
ਦੇਖਦਾ ਸੁਣਿਆ ਉਹਨਾਂ ਨੇ ਕਹੇ ਨਹੀਂ ਬਲਵਾ ਕਰਨ ਵਾਸਤੇ ਉਹਨਾਂ ਨੇ ਆਦੇਸ਼ ਦਿੱਤੇ ਸੀ, ਦੁਖੀ ਹੋ ਗਏ ਇਹਨਾਂ ਨੇ।
ਤੇ ਇੱਕ ਤਾਂ ਉਹ ਫਕਰੇ ਕੰਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ 'ਚ ਓੜ-ਪੋੜ ਕਰਨ ਦਾ ਯਤਨ
ਪਰ ਹੁਣ ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਅਸਤੀਫੇ ਨੂੰ ਲੈ ਕੇ?
ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਆ ਉਹ ਮੈਂ ਪੈਂਡਿੰਗ ਰੱਖ ਲਿਆ ਗਏ,
ਕਰਨਗੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ,
ਜੋ ਪੈਂਡਿੰਗ
ਪੈਂਡਿੰਗ ਰੱਖ ਲਿਆ।
ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਵੋਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ
ਨਿਊਜ਼ ਨਹੀਂ ਕੀਤਾ ਨਾ ਨਾਮ ਕੀਤਾ, ਪੈਂਡਿੰਗ ਰੱਖ ਲਿਆ।
ਪਰ ਲੱਗਦਾ ਕਿ ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ?
ਸਿੱਖਾਂ ਤੋਂ ਲੈਣੀ ਆ। ਜੇ ਪੰਜਾਬ ਦੀ ਸੱਤਾ ਜਾਂ ਰਾਜ ਭਾਗ ਸਿੱਖਾਂ
ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ ਧਾਮੀ ਸਾਹਿਬ?
ਤੇ ਮੈਂ ਇਹਨੇ ਸਿਰਫ ਪੈਂਡਿੰਗ ਕੀਤਾ ਗਿਆ ਪਿਆ ਜੇ ਉਹਨੂੰ ਤੋਂ ਰੋਕਾ ਦੇਣਾ, ਫਿਰ ਵਾਪਸ ਆ ਗਿਆ।
ਨੇ ਦੇਣਾ। ਜੇ ਅੱਗੇ ਵੀਹ ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ ਸੌ ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ।
ਉਹ ਬਿਲਕੁਲ ਜਸਵੰਤ ਸਿੰਘ ਪਰੜ ਸਾਡੇ ਨਾਲ।
ਸੱਚਖੰਡ ਸ਼੍ਰੀ ਹੈੱਡ ਗ੍ਰੰਥੀ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਵੀ ਨੇ ਕਿ ਉੱਥੋਂ ਵੀ?
ਪਰੜ ਸਾਹਿਬ, ਕੀ ਕਹਿਣਾ ਚਾਹੋਗੇ ਲਾਈਵ ਤੇ ਫਿਰ ਚੱਲੇ।
ਹੈੱਡ ਗ੍ਰੰਥੀ ਆਪਦੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਪਰ ਸਾਹਿਬ, ਮੀਟਿੰਗ ਮੀਟਿੰਗ ਹੋਈ ਹੈ ਕਿ ਕਾਰਨ ਕੀ ਹੈਗਾ?
ਕਾਰਨ ਕੀ ਸਮਝਦੇ ਕਾਰਨ ਕੀ ਸਮਝਦੇ ਜਥੇਦਾਰ ਸਾਹਿਬ ਉਹਨਾਂ ਨੂੰ?
ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ, ਉਹ ਲੱਗਦਾ ਕਿ ਮੋਹਰ ਲੱਗੀ।
ਬਿਲਕੁਲ ਬਿਲਕੁਲ, ਸਾਰੀ ਚਰਚਾ ਸੀ, ਪਤਾ ਹੀ ਸੀ।
ਮੀਟਿੰਗ ਤਾਂ ਫੜ
ਬੋਲੋ ਨਾ, ਬੋਲੋ ਥੋੜਾ।
ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ।
ਜੀ ਜੀ
ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ, ਸਕੇ ਉਹਨਾਂ ਦੇ ਵੀ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ, ਉਹਨਾਂ ਨਾਲ ਵੀ ਇਹੀ ਕਰਨਗੇ।
ਹੁਣ ਕਿਹਨਾਂ ਨੂੰ ਲਾਇਆ ਗਿਆ ਜੀ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ, ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਹੈ, ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ।
ਪਰੜ ਸਾਹਿਬ, ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ ਅੰਦਰ ਕੋਈ?
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ
ਬਿਲਕੁਲ ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ।
ਤੇ ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਉਣ ਦਾ
ਕੀ ਲੱਗਦਾ, ਕਿਉਂਕਿ
ਕੀ ਲੱਗਦਾ ਕਿ ਇਸੇ
ਕਾਰਨ ਕੀ ਮੰਨ ਰਹੇ ਹੋ?
ਕੱਲ
ਤਰ੍ਹਾਂ ਹੀ ਕੀ
ਕਾਰਨ ਕੀ?
ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵੱਡੇ ਬਿਆਨ ਵੀ ਆਏ ਸੀਗੇ।
ਕਾਰ ਕਾਰਨ ਕੀ ਲੱਗਦਾ?
ਸੋ ਗੱਲ ਤਾਂ ਇਹੀ ਆ, ਦੇਖੋ ਤਾਂ ਸਹੀ, ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ। ਹੋਰ ਗੱਲ ਕੀ ਆ? ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ। ਬੇਨਤੀਆਂ ਕਰਦਿਆ ਕਰਨਗੇ ਆਪਦੇ ਏਲਚੀਆਂ ਰਾਹੀਂ ਵੀ ਵਾਪਸ ਆਓ ਪ੍ਰਧਾਨ ਸਾਹਿਬ ਧਾਮੀ ਸਾਹਿਬ, ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾਅ ਹੋ ਜਾਵੇ ਜੇ ਵਾਪਸ ਉਹਨੇ ਆਉਣਾ ਨਹੀਂ, ਤੇ ਜੇ ਵਾਪਸ ਆ ਜਾਂਦੇ ਪੂਰਨ ਭਰੋਸਾ ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ।
ਪਰ
ਤੇ ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਹਰਪ੍ਰੀਤ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ।
ਕੀ ਲੱਗਦਾ ਕਿ ਇਸੇ
ਪਰ ਸਾਹਿਬ, ਲੱਗਦਾ ਕੁਲਵੰਤ ਸਿੰਘ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਚਲਦੇ ਇੱਥੋਂ ਬਣੇ ਜੀ। ਕੋਈ ਗੱਲਬਾਤ ਕੀ ਹੋਈ ਹੈ ਅੰਦਰ ਵੈਸੇ ਮੀਟਿੰਗ 'ਚ?
ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ, ਇੱਕ ਮੰਨਣ, ਜਿਹੜੇ ਬਾਰਾਂ ਮੰਨਣ ਗਿਆਰਾਂ ਮੰਨਣ, ਉਹਨਾਂ ਕੋਲੇ ਜਵਾਬ ਹੈ ਨਹੀਂ ਅੰਦਰ।
ਜੀ ਹੂੰ
ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ?
ਸਾਰੇ ਹੀ ਲਾਤੇ
ਹੁਣ ਤੇ ਸਾਰੇ ਲਾਤੇ, ਦੋ ਤਰੀਕ ਵਾਲਾ ਜਿਹੜਾ ਫੈਸਲਾ ਸੀਗਾ, ਉਹ ਜਿੰਨੇ ਸਿੰਘ ਸਾਹਿਬ ਸਾਰੇ ਲਾਤੇ ਆ।
ਹੁਣ ਤਾਂ ਸਾਰੇ। ਦੇਖੋ, ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਜਦੋਂ ਉਸ ਏਜੰਡੇ ਤੋਂ ਕੋਈ ਲਾਂਭੇ ਹੁੰਦਾ, ਚਾਹੇ ਰਘਵੀਰ ਸਿੰਘ, ਚਾਹੇ ਹਰਪ੍ਰੀਤ, ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ, ਉਹ ਸਾਰਿਆਂ ਦਾ ਅਸ਼ਰ ਇਹੀ ਜਿਹੜਾ ਇਹਨਾਂ ਨੇ ਕੀਤਾ। ਦੇਖੋ, ਜੋ ਗੱਲ ਕਹਿੰਦੇ ਸੀ ਵੀ ਲਿਆਉਣ ਲੱਗੇ ਬੜਾ ਸਤਿਕਾਰ ਦਿੰਦੇ ਆ, ਜਾਣ ਲੱਗੇ ਬੜਾ ਨਿਰਾਦਰ ਕਰਦੇ।